ਸਰੋਵਰ ਵਿੱਚ ਇਸ਼ਨਾਨ ਕਰਨ ਗਏ ਪਤੀ ਪਤਨੀ ਦੀ ਮੌਤ ਹੋ ਜਾਣ ਨਾਲ ਪਿੰਡ ਲੀਲ ਕਲਾਂ ਵਿੱਚ ਸੋਗ ਦੀ ਲਹਿਰ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਕੰਡੀਲਾ ਦੇ ਰਹਿਣ ਵਾਲੇ ਬਲਵੰਤ ਸਿੰਘ ਅਤੇ ਉਸ ਦੀ ਪਤਨੀ ਰਜੰਤ ਕੌਰ ਹਮੇਸ਼ਾ ਦੀ ਤਰ੍ਹਾਂ ਪਿੰਡ ਲੀਲ ਕਲਾਂ ਗੁਰਦੁਆਰਾ ਮੱਥਾ ਟੇਕਣ ਲਈ ਗਏ ਹੋਏ ਸਨ। ਬਲਵੰਤ ਸਿੰਘ ਇਸ਼ਨਾਨ ਕਰਨ ਲਈ ਜਦੋਂ ਸਰੋਵਰ ਉਤਰਿਆ ਤਾਂ ਉਹ ਸੰਭਲ ਨਹੀਂ ਸਕਿਆ ਤੇ ਇਹ ਦੇਖਦਿਆਂ ਉਸ ਦੀ ਪਤਨੀ ਰਜਵੰਤ ਕੌਰ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਦੋਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ। ਡੁੱਬਣ ਦੀ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਪਿੰਡ ਵਾਸੀਆਂ ਨੂੰ ਦਿੱਤੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੀ ਮਦਦ ਨਾਲ ਦੋਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਤੋਂ ਬਾਅਦ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ। ਮ੍ਰਿਤਕ ਦੀ ਇੱਕ ਬੇਟੀ ਅਤੇ ਦੋ ਬੇਟੇ ਹਨ।
ਮੇਰਾ ਨਾਮ ਸਰ ਸੁਖਦੇਵ ਸਿੰਘ ਆ, ਵਾਸੀ ਪਿੰਡ ਕੰਡੀਲਾ। ਇਹ ਮੇਰੇ ਗੁਆਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ। ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲੀਲ ਕਲਾਂ ਇਸ਼ਨਾਨ ਕਰਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸਰੋਵਰ 'ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਹੈ। ਤੇ ਪੰਜਾਹ ਸਾਲ ਦੇ ਕਰੀਬ।
ਉਮਰ ਅਠਤਾਲੀ ਇਹਦੀ ਮੁੰਡੇ ਦੀ, ਚੁਤਾਲੀ ਦੀ ਆ।
ਚੁਤਾਲੀ ਇਹਦੀ ਹੈ। ਬੱਚੇ
ਤਿੰਨ ਬੱਚੇ ਆ ਜੀ, ਦੋ ਬੇਟੇ ਆ ਤੇ ਇੱਕ ਬੇਟੀ ਆ।
ਛੋਟੇ ਬੱਚੇ ਆ, ਬੜਾ ਧੱਕਾ ਹੋ ਗਿਆ।
ਛੋਟੇ ਆ ਬੱਚੇ ਦੋਨੋਂ।
ਬੋਲਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ, ਸਰਪੰਚ ਲੀਲ ਕਲਾਂ ਜੀ। ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜਿਹੜੀਆਂ ਵਾ ਉਹ ਪਈਆਂ ਵਾ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ। ਤੇ ਆਪਾਂ ਉਦੋਂ ਹੀ ਮੈਂ ਬਾਪੂ ਚੈਨਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ। ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਆ ਉਹ ਉਹ ਪੁਲਿਸ ਕਰ ਰਹੀ ਹੈ ਜੀ, ਪੁਲਿਸ ਕਰ ਰਹੀ, ਪੁਲਿਸ ਆ ਗਈ। ਇਹ ਕੰਡੀਲੇ ਪਿੰਡ ਦੇ ਆ ਜੀ। ਹਾਂਜੀ, ਹਸਬੈਂਡ ਵਾਈਫ ਹੈ ਜੀ, ਉਹਨਾਂ ਦੀ ਸ਼ਨਾਖਤ ਹੋ ਗਈ ਹੈ, ਸ਼ਨਾਖਤ ਹਸਬੈਂਡ ਵਾਈਫ ਆ।